ਹਾਲੇ ਸਟਾਰ ਪਾਰਕ ਦੇ ਵਿੱਚ ਕੰਮ ਆ ਜੀ, ਹਾਲੇ ਸਟਾਰ ਪਾਰਕ ਦੇ ਵਿੱਚ ਕੰਮ ਆ, ਅਮਾਜ਼ੋਨ ਦੇ ਵਿੱਚ। ਤੇ ਅੱਜ ਜਾਣ ਡਏ ਆ, ਤੇ ਮੈਨੂੰ ਇਹ ਥੋੜਾ ਲੇਟ ਨਾ ਹੋ ਜਾਵਾਂ, ਬੱਦਲ ਵੀ ਹੈਗਾ ਆ ਤੇ ਬਾਕੀ ਮੀਂਹ ਮੂੰਹ ਦਾ ਤੇ ਸਾਰ ਹੈ ਨਹੀਂ, ਮੀਂਹ ਆਊਗਾ। ਤੇ ਅੱਜ ਦੇਖਦੇ ਹਾਂ ਜੀ ਕੰਮ ਤੇ ਪਹਿਲਾ ਦਿਨ ਕਿੱਦਾਂ ਦਾ ਰਹਿੰਦਾ ਆ, ਕਿੱਦਾਂ ਕਿੰਨੇ ਕੁ ਬੰਦੇ ਕੰਮ ਕਰਦੇ ਆ, ਕਿਉਂਕਿ ਇਸ ਵਾਰ ਕੰਮ ਦਾ ਥੋੜਾ ਜਿਹਾ ਠੰਡਾ ਹੀ ਕੰਮ ਆ ਇਸ ਵਾਰ ਜਰਮਨ ਦੇ ਵਿੱਚ। ਤੇ ਮਸਾਂ ਨਵਾਂ ਕੰਮ ਦੁਬਾਰਾ ਲੱਭਿਆ, ਤੇ ਹੁਣ ਜੀ ਦੇਖਦੇ ਹਾਂ ਜਾ ਕੇ ਪਹਿਲਾ ਦਿਨ ਕਿੱਦਾਂ ਦਾ ਰਹਿੰਦਾ ਜੀ। ਗਿਆ ਹੁਣ ਜਾ ਕੇ ਨਾ ਪੈਨੀ ਦੇ ਅੰਦਰ ਪਾਣੀ ਦੀ ਬੋਤਲ ਲੈਂਦੇ ਆ ਤੇ ਫਿਰ ਜਾਂਦੇ ਆ ਬਾਹਨੋਫ ਨੂੰ। ਆਓ ਜੀ, ਮਾਰਕੀਟ ਦੇ ਅੰਦਰ ਆਪਾਂ ਵੜ ਚੁੱਕੇ ਆ। ਹੁਣ ਇੱਥੋਂ ਲੈਣੀ ਹੈ ਪੈਨੀ, ਇੱਕ ਪਾਣੀ ਦੀ ਬੋਤਲ। ਤੇ
يعني بين البوكمال والمدينة نفس الشيء تقريبا. يمكن تقريبا.
طيب، البوكمال إلى الميادين، المدينة ثلاثين دقيقة.
ساعة.
ساعة مع الحواجز مع.
Hauptbahnhof. Ausstieg in Fahrtrichtung links.
ਲਓ ਜੀ, ਮੈਸੇਬਰਗ ਆ ਗਿਆ ਮੈਂ, ਹੁਣੇ ਉਤਰਿਆ ਟ੍ਰੇਨ ਤੋਂ, ਹੁਣ ਤੁਰ ਕੇ ਜਾਣਾ ਘਰੇ। ਤੇ ਘਰ ਜਾਂਦਿਆਂ ਨੂੰ ਲੱਗ ਹੀ ਜਾਂਦੇ ਆ ਵੀਹ ਕੁ ਮਿੰਟ। ਇਸ ਟਾਈਮ ਬੱਸ ਬੱਸ ਵੀ ਨਹੀਂ ਮਿਲਣੀ ਇਸ ਟਾਈਮ। ਤੇ ਕਿਉਂਕਿ ਹਾਲੇ ਟਾਈਮ ਕੁਛ ਨਹੀਂ ਹੋਇਆ ਖਾਸ, ਸਾਢੇ ਕੁ ਪੰਜ ਦਾ ਟਾਈਮ ਆ। ਪਰ ਚਾਨਣ ਦੇਖ ਲਓ ਕਿੰਨਾ ਆ ਇਸ ਇਸ ਵਾਰ। ਸਿਆਲਾਂ ਦੇ ਵਿੱਚ ਤੇ ਇਸ ਟਾਈਮ ਬਿਲਕੁਲ ਹੀ ਹਨੇਰਾ ਹੋਇਆ ਹੁੰਦਾ ਆ ਇੱਥੇ, ਛੇ ਸੱਤ ਵਜੇ ਸੂਰਜ ਚੜ੍ਹਦਾ ਆ। ਬਟ ਗਰਮੀਆਂ 'ਚ ਇਹ ਆ ਵੀ ਚਾਰ ਕੁ ਵਜੇ ਨਾਲ ਹੀ ਮਤਲਬ ਚਾਨਣ ਹੋ ਜਾਂਦਾ ਇੱਥੇ, ਤੇ ਚਾਨਣ ਵਾਹਵਾ ਆ। ਪਰ ਟਾਈਮ ਹਾਲੇ ਸਵੇਰ ਦੇ ਸਾਢੇ ਪੰਜ ਹੋਏ ਆ ਜੀ। ਤੇ ਹੁਣ ਬੱਸ ਹੈਗੀ ਏ ਪਰ ਲੇਟ ਆ ਬੱਸ, ਤੁਰ ਕੇ ਜਾਣਾ ਪੈਣਾ ਘਰ ਨੂੰ। ਬਾਕੀ ਕੰਮ ਤਾਂ ਵਧੀਆ ਰਿਹਾ ਸੀ ਅੱਜ ਦਾ ਦਿਨ, ਕੰਮ ਦਾ ਬਾਈ ਦਾ ਦਿਨ ਬਾਹਲਾ ਵਧੀਆ ਸੀ। ਟ੍ਰੇਨਿੰਗ ਅੱਜ ਸਾਰਾ ਦਿਨ ਉਹਨਾਂ ਨੇ ਬਸ ਟ੍ਰੇਨਿੰਗ ਹੀ ਕਰਾਈ ਉਹਨਾਂ ਨੇ, ਬਾਕੀ ਪ੍ਰੈਕਟੀਕਲ ਦੱਸਣਗੇ ਕੱਲ੍ਹ ਨੂੰ। ਅੱਜ ਤਾਂ ਥਿਊਰੀ ਸੀ ਤੇ ਜਚਿਆ ਕੰਮ ਦਾ। ਬਾਕੀ ਚਲੋ ਠੀਕ ਆ ਜੀ, ਕੰਮ ਤਾਂ ਕੰਮ ਹੀ ਹੁੰਦਾ ਜਿਹੜਾ ਮਰਜ਼ੀ ਹੋਵੇ। ਤੇ ਹੁਣ ਇਹ ਸ਼ੁਕਰ ਆ ਵਾਹਿਗੁਰੂ ਦਾ ਵੀ ਕੰਮ ਮਿਲਿਆ ਨਵਾਂ, ਤੇ ਬਸ ਵਧੀਆ ਹੀ ਹੋਵੇ। ਤੇ ਜਾ ਕੇ ਸਵੇਰੇ ਫਿਰ ਹੁਣ ਜਾ ਕੇ ਸੌਣਾ ਆ। ਸਭ ਤੋਂ ਪਹਿਲਾਂ ਤੇ ਨਹਾਉਣਾ ਆ, ਤੇ ਨਹਾ ਕੇ ਫਿਰ ਦੇਖਦੇ ਹਾਂ ਕੌਫੀ ਕਾਫੀ ਪੀ ਕੇ ਤੇ ਫਿਰ ਸੌਂ ਜਾਂਗੇ। ਤੇ ਫਿਰ ਉੱਠਾਂਗੇ ਦੁਪਹਿਰ ਨੂੰ, ਫਿਰ ਤਿੰਨ ਚਾਰ ਘੰਟੇ ਦਾ ਟਾਈਮ ਹੋਊਗਾ, ਛੇ ਵਜੇ ਫਿਰ ਨਿਕਲਣਾ ਆ ਜੀ ਫਿਰ ਕੰਮ ਤੋਂ, ਘਰ ਤੋਂ ਕੰਮ, ਕੰਮ ਤੋਂ ਘਰ। ਪਰਦੇਸਾਂ 'ਚ ਤੇ ਬੰਦੇ ਦੀ ਆਹੀ ਜ਼ਿੰਦਗੀ ਹੈ ਜੀ। ਵੀਕਐਂਡ ਦਾ ਟਾਈਮ ਮਿਲਦਾ ਆ, ਯਾਰਾਂ ਦੋਸਤਾਂ ਨਾਲ ਫਨ ਸ਼ਨ ਕਰ ਲਈਦਾ ਆ, ਤੇ ਬਾਕੀ ਤਾਂ ਇੱਦਾਂ ਹੀ ਚੱਲੀ ਜਾਂਦਾ ਜੀ। ਕੰਮ ਨਹੀਂ ਮੁੱਕਦੇ, ਬੰਦਾ ਮੁੱਕ ਜਾਂਦਾ ਆ। ਅੱਜ ਨਾ ਬੱਦਲ ਵੀ ਬਹੁਤ ਜ਼ਿਆਦਾ ਵਧੀਆ ਬ- ਬਣਿਆ ਨਾ ਬੱਦਲ ਵੀ, ਤੇ ਅੱਜ ਚੰਗਾ ਸੀ ਮੈਂ ਛਤਰੀ ਛੁਤਰੀ ਲੈ ਗਿਆ ਸੀ ਨਾਲ, ਤੇ ਜਾਂਦਿਆਂ ਤੇ ਸਗੋਂ ਮੀਂਹ ਪੈਣ ਡਿਆ ਸੀ ਹਾਲੇ, ਬਟ ਹੁਣ ਵੀ ਬੱਦਲ ਬਣੇ ਆ, ਬਟ ਮੀਂਹ ਤਾਂ ਹੈ ਨਹੀਂ ਹੁਣ, ਬਟ ਛਤਰੀ ਹੈਗੀ ਆਪਣੇ ਕੋਲ, ਜੇ ਆ ਵੀ ਗਿਆ ਤੇ ਕੋਈ ਨਹੀਂ, ਆਪਾਂ ਕੱਢ ਲਾਂਗੇ ਛਤਰੀ ਬੈਗ ਦੇ ਵਿੱਚ ਹੀ ਏ। ਤੇ ਕੋਈ ਨਹੀਂ ਜੀ, ਜਾਣੇ ਪਏ ਹੁਣ ਘਰੇ। ਲਓ ਜੀ, ਲੰਘਦੇ ਲੰਘਦੇ ਮੈਂ ਕਿਹਾ ਤੁਹਾਨੂੰ ਇੱਕ ਆਪਣਾ ਇੱਥੋਂ ਦਾ ਮੈਸੇਬਰਗ ਦਾ ਇੱਕ ਛੋਟਾ ਜਿਹਾ ਤਲਾਅ ਜਿਹਾ ਵਿਖਾ ਦਈਏ। ਬਹੁਤ ਹੀ ਵਧੀਆ ਆ, ਜ਼ਿਆਦਾ ਵਧੀਆ ਆ। ਤੇ ਇੱਥੇ ਆਪਣਾ ਲੋਕੀ ਆਉਂਦੇ ਆ, ਇਹਦੇ ਆਲੇ ਦੁਆਲੇ ਬੰਦਾ ਸੈਰ ਵੀ ਕਰ ਸਕਦਾ ਸਵੇਰੇ ਸਵੇਰੇ, ਬਹੁਤ ਵਧੀਆ ਬਣਿਆ ਹੋਇਆ। ਤੇ ਸਾਰਾ ਜੀ ਪਾਣੀ ਆ ਦੇਖੋ, ਆ ਇਹਦਾ ਚਾਰ ਚੁਫੇਰਾ ਆ, ਆਹ ਸਾਹਮਣੇ ਹੋਟਲ ਵੀ ਹੈਗਾ ਇੱਕ, ਤੇ ਆਹ ਸਾਰਾ ਆ ਮਤਲਬ ਇੱਧਰੋਂ ਆਹ ਰੁੱਖ ਜੇ ਆ ਨਾ ਸਾਰਾ ਬੰਦੋ ਇੱਧਰੋਂ ਬਣਿਆ ਤੇ ਇੱਧਰੋਂ ਸੜਕ ਆ ਜਾਂਦੀ ਹੈ ਜੀ। ਤੇ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ। ਮੈਂ ਕਿਹਾ ਤੁਹਾਨੂੰ ਵਿਖਾ ਦਈਏ ਸਵੇਰੇ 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 ਸੈਰ ਸੂਰ ਬੰਦਾ ਕਰੇ ਨਾ, ਬਹੁਤ ਵਧੀਆ ਵਧੀਆ ਲੱਗਦਾ ਆ।
ਤੇ ਬਾਕੀ ਇਹੀ ਆ ਕਿ ਜੇ ਹੁਣ ਟਾਈਮ ਹੀ ਹੈ ਨਹੀਂ, ਜਾ ਕੇ ਸੌਂ ਜਾਣਾ ਆ, ਨੀਂਦ ਅੱਗੇ ਆਉਣ ਡਈ ਹੈ। ਤੇ ਬਾਕੀ ਜਿਹੜੇ ਇਸ ਟਾਈਮ ਹੁੰਦੇ ਆ, ਉਹ ਕੋਈ ਛੇ ਵਜੇ ਦੀ ਡਿਊਟੀ ਆ ਕੰਮ ਦੀ, ਕਿਸੇ ਦੀ ਚਾਰ ਵਜੇ ਦੀ ਆ, ਕੋਈ ਸੁੱਤਾ ਆ, ਕਿਸੇ ਦੀ ਦੁਪਹਿਰ ਦੀ ਹੋਣੀ ਆ, ਹਨਾ। ਤੇ ਬਸ ਇੱਦਾਂ ਹੀ ਆ ਜੀ। ਬਾਕੀ ਗੋਰੇ ਆਉਂਦੇ ਆ ਇੱਥੇ, ਹੁਣ ਭੱਜਦੇ ਵੀ ਹੋਣਗੇ ਸ਼ਾਇਦ ਅੱਗੇ ਜਾ ਕੇ ਤੁਹਾਨੂੰ ਨਾ ਸ਼ਾਇਦ ਦਿਖ ਜੇਗਾ। ਤੇ ਇੱਦਾਂ ਵੀ ਆਉਂਦੇ ਆ ਜੀ ਇੱਥੇ ਗੋਰੇ। ਆਹ ਦੇਖੋ ਜੀ ਪੰਛੀ ਸਵੇਰੇ ਸਵੇਰੇ, ਕਈ ਇਹਨਾਂ ਨੂੰ ਖਾਣਾ ਖੂਣਾ ਵੀ ਪਾ ਜਾਂਦੇ ਆ ਕੇ। ਤੇ ਦੇਖੋ ਕਿੱਦਾਂ ਕਿੱਦਾਂ ਦੇ ਆ, ਸਵੇਰੇ ਸਵੇਰੇ ਸ਼ਾਂਤ ਨੇ, ਪਤਾ ਨਹੀਂ ਇਹਨਾਂ ਨੂੰ ਕੀ ਕਹਿੰਦੇ ਆ ਇਹਨਾਂ ਨੂੰ, ਇਹ ਨਹੀਂ ਪਤਾ ਆਪਾਂ ਨੂੰ। ਸਵੇਰੇ ਸਵੇਰ ਦਾ ਟਾਈਮ ਆ, ਇਹ ਵੀ ਲੱਗਦਾ ਹੁਣ ਸੁੱਤੇ ਉੱਠੇ ਆ। ਦੇਖੋ ਜੀ ਦੇਖੋ, ਹੈ ਕੋਈ ਇਹਨਾਂ ਨੂੰ ਫਿਕਰ? ਉਹ ਵੀ ਆ ਪਾਣੀ ਦੇ ਵਿੱਚ ਵੀ ਆ, ਤਿਰਨ ਡਏ ਆ ਥੋੜ੍ਹੇ ਜਿਹੇ। ਆਇਆ ਜੀ ਕੁਛ ਵਿਊ ਇੱਦਾਂ ਦਾ ਇੱਥੋਂ ਦਾ, ਹਰਿਆਲੀ ਹੈ ਹਰਿਆਲੀ। ਹੁਣ ਆਪਾਂ ਜਾਂਦੇ ਹਾਂ ਜੀ ਘਰੇ ਪੌੜੀਆਂ ਚੜ੍ਹ ਕੇ। ਆ ਇੱਥੇ ਬਣਿਆ ਬਹਿਣ ਬੂਹਣ ਨੂੰ ਵੀ ਹੈਗਾ, ਜੇ ਕਿਸੇ ਨੇ ਬਹਿਣਾ ਬੂਹਣਾ ਤਾਂ ਕੋਈ ਬਹਿ ਸਕਦਾ ਆ। ਇਹ ਰਸਤੇ ਦੇ ਨਾਲ ਆਲੇ ਦੁਆਲੇ ਇੰਨੇ ਬੂਟੇ ਲਾਏ ਜਾਣ ਇਹਨਾਂ ਨੇ, ਮਤਲਬ ਪੂਰੀ ਇੱਕ ਛਤਰੀ ਜਿਹੀ ਨਹੀਂ ਬਣ ਜਾਂਦੀ ਜਿੱਦਾਂ ਇੱਕ ਹਿਸਾਬ ਦੀ ਛਤਰੀ ਜਿਹੀ ਬਣ ਜਾਂਦੀ ਪੂਰੀ। ਤੇ ਸਵੇਰ ਸਵੇਰ ਤਾਂ ਫਿਰ ਵੀ ਠੀਕ ਆ, ਭੱਜਣ ਨੂੰ ਵੈਸੇ ਠੀਕ ਹੈ, ਇਹਦੇ ਵਿੱਚ ਬੰਦਾ ਭੱਜ ਭੁੱਜ ਸਕਦਾ ਹੈ ਨਾ, ਬਾਹਲੀ ਲੰਮੀ ਲੰਮੀ ਆ ਇਹ। ਤੇ ਬਟ ਰਾਤ ਨੂੰ ਇਹ 'ਚ ਮੱਛਰ ਮੁੱਛਰ ਬਹੁਤ ਹੁੰਦਾ ਆ, ਕਿਉਂਕਿ ਇਹਨਾਂ ਬੂਟੇ ਆ ਨਾ ਆਲੇ ਦੁਆਲੇ, ਤੇ ਇਹਨਾਂ 'ਚ ਲੁੱਕ ਲੱਗ ਜਾਂਦਾ ਆ, ਤੇ ਇਸ ਕਰਕੇ ਬਾਕੀ ਦਿਨੇ ਧੁੱਪ ਹੋਵੇ ਤਾਂ ਵੀ ਵਧੀਆ, ਛਾਂ ਹੋ ਜਾਂਦੀ ਹੈ, ਤੇ ਬਾਕੀ ਸਵੇਰੇ ਸਵੇਰੇ ਤਾਂ ਵਧੀਆ ਹੈ ਹੀ ਹੈ। ਆਹ ਜਿਹੜਾ ਤੁਸੀਂ ਰੋਡ ਵੇਂਹਦੇ ਪਏ ਹੋ ਨਾ, ਇਹ ਸਿੱਧਾ ਰੋਡ ਜਾਂਦਾ ਜੀ ਲੈਪਜ਼ਿਗ ਨੂੰ। ਇੱਥੇ ਚੌਂਕ ਆ, ਤੇ ਆਹ ਜਿਹੜਾ ਰਸਤਾ ਆ ਇਹ ਚੱਲ ਜਾਂਦਾ ਸਾਡੇ ਘਰ ਨੂੰ। ਇੱਥੇ ਨਾਲ ਹੀ ਸੁਪਰ ਮਾਰਕੀਟ ਆ ਪੈਨੀ, ਜਿੱਥੋਂ ਅਸੀਂ ਸਮਾਨ ਲੈਂਦੇ ਹੁੰਦੇ ਆ। ਤੇ ਖੁੱਲ੍ਹ ਗਈ ਹੋਣੀ ਉਹਨੇ ਵੀ, ਪਰ ਨਹੀਂ ਸ਼ਾਇਦ ਸੱਤ ਵਜੇ ਖੁੱਲ੍ਹਦੀ ਏ, ਤੇ ਹਾਲੇ ਟਾਈਮ ਪੌਣੇ ਛੇ ਦਾ ਆ। ਸੋ।